ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖੜੇ ਆ ਫੱਸੇ ਦਰਿਆ ਦੇ ਬੰਨੇ ਤੇ, ਜਿੱਥੇ ਪਾੜ ਪਿਆ ਵੇ ਤਾਂ ਤੇ ਸਾਡੇ ਨਾਲ ਸਾਡੀ ਮਾਣਮੱਤੀ ਬਟਾਲੀਅਨ ਸੋਲਾਂ ਸਿੱਖ ਰੈਜੀਮੈਂਟ ਆ ਜਿਹੜੇ, ਉਹਦੇ ਜੁਝਾਰੂ ਜੁਝਾਰ ਉਹ ਜਵਾਨ ਖੜੇ ਆ, ਜਿਨ੍ਹਾਂ ਨੇ ਤਕਰੀਬਨ ਦਸ ਦਿਨ ਤੋਂ ਇੱਥੇ ਹੀ ਮੋਰਚਾ ਲਾਇਆ ਹੋਇਆ ਹੈ। ਤੇ ਜਦੋਂ ਬਾਰਡਰਾਂ ਤੇ ਲੋੜ ਹੁੰਦੀ ਆ, ਉਦੋਂ ਵੀ ਇਹ ਸਿਰ ਧੜ ਦੀ ਬਾਜੀ ਲਾਉਂਦੇ ਆ, ਤੇ ਜਦੋਂ ਦੇਸ਼ ਵਿੱਚ ਕੋਈ ਆਫਤ ਆਉਂਦੀ ਆ ਤਾਂ ਵੀ ਇਹ ਸਾਡੀ ਜਿਹੜੀ ਬਟਾਲੀਅਨ ਆ, ਸੋਲਾਂ ਸਿੱਖ ਬਟਾਲੀਅਨ, ਇਹ ਲੋਕਾਂ ਨਾਲ ਖੜੀ ਆ, ਆਪਣਿਆਂ ਨਾਲ ਖੜੀ ਆ। ਸੋ ਸਾਨੂੰ ਅੱਜ ਬਹੁਤ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਹਨਾਂ ਦੀ ਬਦੌਲਤ ਅਸੀਂ ਬਾਰਡਰਾਂ 'ਚ ਵੀ ਸੁਰੱਖਿਅਤ ਆ ਤੇ ਜੇ ਕੋਈ ਆਫਤ ਆਉਂਦੀ ਆ ਉੱਥੇ ਵੀ ਸੁਰੱਖਿਅਤ ਆ। ਇਹਨਾਂ ਦਾ ਦੇਣ ਅਸੀਂ ਕਦੇ ਨਹੀਂ ਦੇ ਸਕਦੇ, ਕਿਉਂਕਿ ਜੇ ਇਹ ਬਾਰਡਰਾਂ ਪਰ ਰਾਖੀਆਂ ਕਰਦੇ ਆ ਤਾਂ ਅਸੀਂ ਆਪਣੀ ਚੈਨ ਦੀ ਨੀਂਦ ਸੌਂਦੇ ਆ, ਤੇ ਜਦੋਂ ਅੰਦਰ ਆਫਤ ਆ ਗਈ, ਕੋਈ ਕੁਦਰਤੀ ਆਫਤ ਆ ਗਈ, ਤਾਂ ਵੀ ਇਹ ਸਾਡੇ ਨਾਲ ਆ ਕੇ ਸਾਡੇ ਨਾਲ ਖੜਦੇ ਆ, ਸਹਿਯੋਗ ਕਰਦੇ ਆ। ਜੇ ਜਿੰਨੀ ਵੀ ਟੀਮ ਆ ਸਾਰੀ, ਇਹ ਇਹਨਾਂ ਨੇ ਬਿਨਾਂ ਆਰਾਮ ਕਰੇ ਪੂਰਾ ਜਿਹੜਾ ਇਹਨਾਂ ਦਾ ਕੰਮ ਆ ਬਾਖੂਬੀ ਨਿਭਾਇਆ ਹੈ। ਸਾਡੇ ਇੱਕ ਸਾਨੂੰ ਇੱਕ ਅਗਵਾਈ ਦਿੱਤੀ ਨੌਜਵਾਨਾਂ ਨੂੰ ਨਾਲ ਲਾ ਕੇ ਕਿ ਆਪਾਂ ਨੇ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਕੇ। ਆ ਜਿਹੜਾ ਦੇਖ ਸਕਦੇ ਆ ਤੁਸੀਂ ਆਸਰੇ ਤੱਕ, ਇਹ ਤਕਰੀਬਨ ਜੇ ਜ਼ਿਆਦਾ ਨਹੀਂ ਤਾਂ ਛੇ ਸੱਤ ਕਿੱਲੇ ਲੰਬਾ ਉਹ ਆ। ਇਹ ਇੱਕੋ ਪਾੜ ਨਹੀਂ, ਇਹੋ ਜਿਹੇ ਪਾੜ ਕਈ ਆ। ਇਹ ਸਾਰਾ ਇਹਨਾਂ ਦੇ ਸਹਿਯੋਗ ਸਦਕਾ, ਪੰਜਾਬ ਦੀ ਸੰਗਤ ਸਦਕਾ, ਇਹ ਸਾਰਿਆਂ ਨੇ ਇਕੱਠੇ ਹੋ ਕੇ ਇਹਨਾਂ ਦੀ ਅਗਵਾਈ ਵਿੱਚ, ਇਹਨਾਂ ਦੇ ਸਹਿਯੋਗ ਸਦਕਾ ਅਸੀਂ ਕਰਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਪਰਮਾਤਮਾ ਜਿੰਨੇ ਵੀ ਸਾਡੇ ਇਹ ਫੌਜੀ ਵੀਰ ਆ ਸੋਲਾਂ ਸਿੱਖ ਰੈਜੀਮੈਂਟ ਦੇ, ਇਹਨਾਂ ਨੂੰ ਚੜ੍ਹਦੀਆਂ ਕਲੀਆਂ ਬਖਸ਼ੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕਾ ਸਤਿ ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਭਾਗ ਸਾਡਾ ਮੀਡੀਆ ਦਾ।